ਸਤਿ ਸ਼੍ਰੀ ਅਕਾਲ ਜੀ। ਅੱਜ ਇੱਕ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਆਏ ਹੈ, ਜਿਹਦੇ ਵਿੱਚ ਆਪਾਂ ਅੱਜ ਦਰਸ਼ਨ ਕਰੂੰਗੇ ਗੁਰਦੁਆਰਾ ਸ਼੍ਰੀ ਆਨੰਦਪੁਰ ਸਾਹਿਬ, ਕੇਸਗੜ੍ਹ ਸਾਹਿਬ। ਤੇ ਪੰਜ ਅਕਾਲ ਤਖਤ ਸਾਹਿਬ ਨੇ ਜਿਹੜੇ ਆਪਣੇ, ਉਹਨਾਂ ਵਿੱਚੋਂ ਇੱਕ ਅਕਾਲ ਤਖਤ ਸਾਹਿਬ ਨੇ। ਤੇ ਇੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਨੂੰ ਖਾਲਸਾ ਪੰਥ ਦੀ ਸਥਾਪਨਾ ਵੀ ਕੀਤੀ ਸੀ। ਤੇ ਅੱਜ ਪੂਰੇ ਦਰਸ਼ਨ ਕਰੂੰਗੇ ਜੀ ਆਪਾਂ ਤੇ ਤੁਹਾਨੂੰ ਵੀ ਦਰਸ਼ਨ ਕਰਾਉਂਗੇ। ਤੇ ਤੁਸੀਂ ਵੀਡੀਓ ਵਿੱਚ ਬਣੇ ਰਹੋ ਤੇ ਪੂਰੀ ਵੀਡੀਓ ਦੇਖਿਓ, ਤੇ ਬਾਕੀ ਕੋਈ ਗਲਤੀ ਭੁੱਲ ਚੁੱਕ ਹੁੰਦੀ ਹੈ ਤਾਂ ਮਾਫ ਕਰਿਓ। ਤੇ ਚੱਲਦੇ ਆ ਜੀ ਆਨੰਦਪੁਰ ਸਾਹਿਬ। ਇਹ ਜਾ ਰਿਹਾ ਜੀ, ਬਸ ਅਸੀਂ ਪਹੁੰਚਣੇ ਵਾਲੇ ਹੈ। ਗੇਟ ਬਣਿਆ ਹੋਇਆ ਜੀ ਤੇ ਉਰੇ ਤੋਂ ਸਿਰਫ ਚਾਰ ਜਾਂ ਪੰਜ ਕਿਲੋਮੀਟਰ ਹੈ। ਆਪਾਂ ਚੱਲਦੇ ਆ ਤੇ ਤੁਹਾਨੂੰ ਦਰਸ਼ਨ ਕਰਵਾਉਂਦੇ ਆ। ਚਲੋ। ਇਹ ਹੈ ਜੀ ਗੁਰਦੁਆਰਾ ਸਾਹਿਬ ਦੀ ਪਾਰਕਿੰਗ, ਤੇ ਇਹ ਫ੍ਰੀ ਆਫ ਕੋਸਟ ਹੈ ਤੇ ਤੁਸੀਂ ਆਪਣੀ ਗੱਡੀ ਜਾਂ ਆਪਣਾ ਮੋਟਰਸਾਈਕਲ ਆਰਾਮ ਨਾਲ ਪਾਰਕ ਕਰ ਸਕਦੇ ਆ, ਕੋਈ ਪੈਸਾ ਨਹੀਂ ਲੱਗਦਾ। ਇਹ ਹੈ ਜੀ ਦਰਬਾਰ ਸਾਹਿਬ। ਇੱਥੇ ਤੁਸੀਂ ਕੜਾਹ ਪ੍ਰਸ਼ਾਦ ਦੀ ਪਰਚੀ ਲੈ ਸਕਦੇ ਹੋ।
ਇਹ ਹੈ ਜੀ ਮਾਤਾ ਸਾਹਿਬ ਕੌਰ ਦਾ ਤਪ ਸਥਾਨ ਤੇ ਇਹ ਇਤਿਹਾਸ ਲਿਖਿਆ ਹੋਇਆ ਜੀ। ਮੈਂ ਫੋਟੋ ਖਿੱਚ ਕੇ ਪਾ ਦੂੰਗਾ, ਤੁਸੀਂ ਪੜ੍ਹ ਲਿਓ। ਇਹ ਤਪ ਸਥਾਨ ਮਾਤਾ ਸਾਹਿਬ ਕੌਰ ਜੀ, ਦਰਸ਼ਨ ਕਰੋ।
ਹਾਂਜੀ, ਤਾਂ ਆਪਾਂ ਤੁਹਾਨੂੰ ਦਰਸ਼ਨ ਕਰਵਾਏ ਆ ਜੀ ਅੱਜ, ਤੇ ਇਹ ਕਿਲੇ ਦੇ ਦਰਸ਼ਨ ਵੀ ਕਰਵਾਏ ਆ ਜੀ ਤੇ ਆਨੰਦਪੁਰ ਸਾਹਿਬ ਗੁਰਦੁਆਰਾ ਸਾਹਿਬ ਦਰਸ਼ਨ ਕਰਵਾਏ ਸੀ। ਤੇ ਹੁਣ ਆਪਾਂ ਵੀਡੀਓ ਆਪਣੀ ਕਰਦੇ ਜੀ ਖਤਮ ਤੇ ਨੈਕਸਟ ਵੀਡੀਓ 'ਚ ਮਿਲਦੇ ਆ। ਬਾਕੀ ਤੁਸੀਂ ਕਮੈਂਟ ਜ਼ਰੂਰ ਕਰਿਓ ਜੀ, ਅਗਰ ਤੁਸੀਂ ਕਿਸੇ ਹੋਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨੇ ਆ ਜਿਹੜੇ ਸਾਡੇ ਨੀਅਰ ਹੋਣਗੇ, ਅਸੀਂ ਤੁਹਾਨੂੰ ਜਲਦੀ ਤੋਂ ਜਲਦੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਂਗੇ। ਤੇ ਜੇ ਵੀਡੀਓ ਵਧੀਆ ਲੱਗੀ ਹੈ ਜੀ ਤਾਂ ਵਾਹਿਗੁਰੂ ਕਮੈਂਟ ਜ਼ਰੂਰ ਲਿਖ ਦਿਓ।